ਆਮ ਤੌਰ ਤੇ ਹਰ ਇਨਸਾਨ ਦੀ ਇਹ ਖੁਆਇਸ਼ ਹੁੰਦੀ ਹੈ ਕਿ ਉਹਦੇ ਕੋਲ ਚੰਗੀ ਨੌਕਰੀ ਹੋਵੇ, ਉਹਦੇ ਕੋਲ ਚੰਗਾ ਪੈਸਾ ਹੋਵੇ, ਚੰਗੀ ਗੱਡੀ ਹੋਵੇ। ਇਸੇ ਤਰ੍ਹਾਂ ਜਿੱਦਾਂ ਹਰ ਇਨਸਾਨ ਦੀ ਇਹ ਖੁਆਇਸ਼ ਹੁੰਦੀ ਹੈ, ਉਹਦੇ ਅੰਦਰ ਇਹ ਖੁਆਇਸ਼ ਵੀ ਹੋਣੀ ਚਾਹੀਦੀ ਹੈ ਕਿ ਮੇਰਾ ਸ਼ਹਿਰ ਸਾਫ਼ ਸੁਥਰਾ ਹੋਵੇ, ਮੇਰੇ ਸ਼ਹਿਰ ਵਿੱਚ ਹਰ ਤਰ੍ਹਾਂ ਦੀ ਸਹੂਲਤ ਹੋਵੇ। ਤੇ ਇਹ ਜਿਹੜੀ ਖੁਆਇਸ਼ ਹੈ, ਇਹ ਜਿਹੜਾ ਸੁਪਨਾ ਹੈ, ਇਹ ਪ੍ਰਸ਼ਾਸਨ ਹਮੇਸ਼ਾ ਵੇਖਦਾ ਹੈ ਤੇ ਆਪਣੀਆਂ ਯੋਜਨਾਵਾਂ 'ਚ ਉਹਦੀ ਕੋਸ਼ਿਸ਼ ਇਹ ਹੁੰਦੀ ਹੈ ਕਿ ਸ਼ਹਿਰ ਨੂੰ ਸਾਫ਼ ਸੁਥਰਾ ਕੀਤਾ ਜਾਵੇ, ਇਹਦਾ ਵਿਕਾਸ ਕੀਤਾ ਜਾਵੇ। ਸੋ jalandhar ਸ਼ਹਿਰ 'ਚ ਵਿਕਾਸ ਦੀਆਂ ਕਿਹੜੀਆਂ-ਕਿਹੜੀਆਂ ਯੋਜਨਾਵਾਂ ਚੱਲ ਰਹੀਆਂ ਨੇ, ਸ਼ਹਿਰ ਨੂੰ ਸਾਫ਼ ਸੁਥਰਾ ਕਰਨ ਲਈ ਔਰ ਵਿਕਸਿਤ ਕਰਨ ਲਈ ਕਿੱਦਾਂ ਦੇ ਉਪਰਾਲੇ ਚੱਲ ਰਹੇ ਨੇ, ਇਸ ਬਾਰੇ ਗੱਲਬਾਤ ਕਰਨ ਲਈ ਅੱਜ ਸਾਡੇ ਨਾਲ ਨੇ jalandhar ਸ਼ਹਿਰ ਦੇ ਮੇਅਰ ਵਿਨੀਤ ਧੀਰ ਜੀ। ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਵਿਨੀਤ ਧੀਰ ਜੀ, ਸਾਡੇ ਇਸ ਪ੍ਰੋਗਰਾਮ 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਜੀ, ਔਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜਿੰਨੇ ਵੀ ਸਾਡੇ jalandhar ਦੇ ਸ਼ਹਿਰ ਵਾਸੀ ਮੇਰੀ ਆਵਾਜ਼ ਸੁਣ ਰਹੇ ਆ, ਉਹਨਾਂ ਨੂੰ ਮੇਰੀ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ।
ਜੀ ਵਿਨੀਤ ਧੀਰ ਜੀ, ਸਭ ਤੋਂ ਪਹਿਲਾਂ ਸਾਡੇ ਸੁਣਨ ਵਾਲਿਆਂ ਨੂੰ ਇਹ ਦੱਸੋ ਕਿ jalandhar ਸ਼ਹਿਰ ਨੂੰ ਸਮਾਰਟ ਸਿਟੀ ਦਾ ਦਰਜਾ ਦਿੱਤਾ ਗਿਆ, ਇਹਦੇ ਤਹਿਤ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣ ਜਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਨੂੰ ਵਿਕਸਿਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜੀ?
jalandhar ਸਮਾਰਟ ਸਿਟੀ ਦੇ ਵਿੱਚ ਜਦੋਂ jalandhar ਦੀ ਐਨਰੋਲਮੈਂਟ ਹੋਈ ਸੀਗੀ, ਉਦੋਂ ਤਕਰੀਬਨ ਆਲਮੋਸਟ 1000 ਕਰੋੜ ਰੁਪਇਆ jalandhar ਨੂੰ ਮਿਲਿਆ ਸੀਗਾ ਔਰ ਉਹਦੇ ਪ੍ਰੋਜੈਕਟਸ ਕਾਫੀ ਸਾਲਾਂ ਤੋਂ ਚੱਲ ਰਹੇ ਆ।
ਜੀ।
ਔਰ ਫਰੈਂਕਲੀ ਦੱਸਾਂ ਤੇ ਕੁਝ ਪ੍ਰੋਜੈਕਟ ਇੱਦਾਂ ਦੇ ਸੀਗੇ ਜਿਹੜੇ ਕਾਫੀ ਲਿੰਗਰ ਔਨ ਵੀ ਹੋ ਗਏ ਔਰ ਡਿਲੇ ਹੋ ਗਏ।
ਜੀ।
ਔਰ ਮੈਂ ਤਕਰੀਬਨ ਜਦੋਂ ਦੇ 2 ਮਹੀਨੇ ਦੀ ਜ਼ਿੰਮੇਵਾਰੀ ਸੰਭਾਲੀ ਹੈ ਤੇ ਸਪੈਸ਼ਲੀ ਜਿਹੜਾ ਸਾਡਾ ਸਰਫੇਸ ਵਾਟਰ ਪ੍ਰੋਜੈਕਟ ਹੈਗਾ ਵਾ, ਉਹ ਕਾਫੀ ਡਿਲੇ ਹੋ ਗਿਆ।
ਜੀ।
ਉਹਨੂੰ ਹੁਣ ਪਰਸਿਊ ਕਰ ਰਹੇ ਹਾਂ ਕਿ ਜਲਦ ਤੋਂ ਜਲਦ ਜਿਹੜਾ ਸਾਡੀ ਨਹਿਰ ਦਾ ਜਿਹੜਾ ਪਾਣੀ ਹੈਗਾ ਵਾ, ਉਹ jalandhar ਦੀ ਜਨਤਾ ਨੂੰ ਮਿਲੇ। ਇੱਕ ਤਾਂ ਉਹ ਬਹੁਤ ਬੜਾ ਪ੍ਰੋਜੈਕਟ ਹੈ, ਉਸ ਤੋਂ ਇਲਾਵਾ jalandhar ਦੀ ਬਿਊਟੀਫਿਕੇਸ਼ਨ ਦੇ ਕਾਫੀ ਪ੍ਰੋਜੈਕਟ ਹੈਗੇ ਆ, ਲੈਂਡਸਕੇਪਿੰਗ ਦੇ ਪ੍ਰੋਜੈਕਟਸ ਆ, ਸਕੇਪਿੰਗ ਦੇ ਪ੍ਰੋਜੈਕਟਸ ਆ ਜਿਹੜੇ ਅਸੀਂ ਸਮਾਰਟ ਸਿਟੀ ਫੰਡ ਦੇ ਥਰੂ ਕਰ ਰਹੇ ਹਾਂ।
ਜੀ। ਜੀ।
ਔਰ ਮੈਂ ਹੁਣ ਜਦੋਂ ਦੀ ਜ਼ਿੰਮੇਵਾਰੀ ਸੰਭਾਲੀ ਹੈ, ਉਹ ਸਾਰੇ ਹੀ ਪ੍ਰੋਜੈਕਟਸ ਨੂੰ ਮੈਂ ਰੈਗੂਲਰ ਪਰਸਿਊ ਕਰ ਰਿਹਾ।
ਜੀ ਵਿਨੀਤ ਧੀਰ ਜੀ, ਤੁਸੀਂ ਬਿਲਕੁਲ ਸਹੀ ਕਿਹਾ ਕਿ ਜਿਹੜਾ ਸਰਫੇਸ ਵਾਟਰ ਪ੍ਰੋਜੈਕਟ ਹੈ ਉਹ ਥੋੜ੍ਹੀ ਉਹਦੇ 'ਚ ਦੇਰੀ ਜ਼ਰੂਰ ਹੋ ਗਈ ਹੈ ਔਰ ਇਹ ਬੜਾ ਮਹੱਤਵਪੂਰਨ ਪ੍ਰੋਜੈਕਟ ਹੈ ਜੀ, ਕਿਉਂਕਿ ਜ਼ਮੀਨੀ ਪਾਣੀ ਡੂੰਘੇ ਹੁੰਦੇ ਜਾਂਦੇ ਨੇ ਔਰ ਨਹਿਰੀ ਪਾਣੀ ਦਾ ਅਸੀਂ ਇਸਤੇਮਾਲ ਕਰਕੇ ਇਹਦਾ ਸੁਚੱਜਾ ਇਸਤੇਮਾਲ ਕਰਾਂਗੇ। ਇਹ ਦੱਸੋ ਕਿ ਕਿੰਨੀ ਕੁ ਦੇਰੀ ਹੋਰ ਹੈ ਜੀ ਅਤੇ ਇਹ ਪ੍ਰੋਜੈਕਟ ਕਿੱਥੇ ਕੁ ਖਲੋਤਾ ਹੈ ਅਤੇ ਕਦੋਂ ਕੁ ਇਹਦੇ ਪੂਰਾ ਹੋਣ ਦੀ, ਮੁਕੰਮਲ ਹੋਣ ਦੀ ਆਸ ਹੈ?
ਜਿਹੜੀਆਂ ਹਜੇ ਸਾਡੀਆਂ ਮੇਨ ਸ਼ਹਿਰ ਦੀਆਂ ਜਿਹੜੀਆਂ ਸੜਕਾਂ ਜਿਹੜੀਆਂ ਡਿੱਗ ਹੋਣੀਆਂ, ਅਪਰੋਕਸੀਮੇਟਲੀ 30 ਕਿਲੋਮੀਟਰਸ ਹਜੇ ਡਿੱਗ ਹੋਣ ਵਾਲੀਆਂ ਪੈਂਡਿੰਗ ਹੈ।
ਅੱਛਾ ਜੀ।
ਔਰ ਮੈਂ ਲਾਸਟ ਵੀਕ ਜਿਹੜੇ ਆਫੀਸ਼ੀਅਲਸ ਆ ਉਹਨਾਂ ਦੇ ਨਾਲ ਮੀਟਿੰਗ ਮੈਂ ਉਹਨਾਂ ਦੀ ਲਿੱਤੀ ਸੀਗੀ, ਜਿਹੜੀ L&T company ਹੈ ਜਿਹੜੀ ਇਹ ਪ੍ਰੋਜੈਕਟ ਕਰ ਰਹੀ ਹੈ। ਸੋ ਤਕਰੀਬਨ ਉਹਨਾਂ ਨੇ ਮੈਨੂੰ ਪਹਿਲਾਂ ਤਾਂ 5 to 6 months ਦਾ ਜਿਹੜਾ ਉਹਨਾਂ ਨੇ ਟਾਈਮ ਕਿਹਾ ਸੀਗਾ ਵੀ ਹਜੇ ਹੋਰ ਲੱਗਣਾ, ਪਰ ਮੈਂ 1st of April ਤੋਂ ਬਾਅਦ ਉਹਨਾਂ ਨੂੰ 100 ਦਿਨ ਤੇ ਉਮੀਦ ਪੂਰੀ ਹੈ ਕਿ ਰੈਗੂਲਰ ਜਦੋਂ ਅਸੀਂ ਫੋਲੋਅਪ ਉਹਨਾਂ ਨੂੰ ਕਰਾਂਗੇ, 100 ਦਿਨਾਂ 'ਚ ਅਸੀਂ ਇਹ ਪ੍ਰੋਜੈਕਟ ਕੰਪਲੀਟ ਕਰ ਲਾਂਗੇ।
ਜੀ।
ਔਰ ਮੈਂ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਵੀ ਕਰੂੰਗਾ ਔਰ ਉਹਨਾਂ ਨੂੰ ਉਹਨਾਂ ਦੇ ਧਿਆਨ 'ਚ ਵੀ ਲੈ ਕੇ ਆਊਂਗਾ ਕਿ ਅਗਲੇ ਜਿਹੜੇ ਆਉਣ ਵਾਲੇ 100 ਦਿਨ ਹੈ, ਸਾਨੂੰ ਸੜਕਾਂ ਉਹ ਡਿੱਗ ਕਰਨੀਆਂ ਪੈਣੀਆਂ ਤਾਂ ਕਿ ਪਾਈਪਾਂ ਜਿਹੜੀਆਂ ਲੇਅ ਹੋਣੀਆਂ ਵੈ। ਤੋ ਜਲਦ ਤੋਂ ਜਲਦ ਮੈਂ ਵੀ ਹੁਣ ਇਹੀ ਚਾਹੁੰਦਾ ਵੀ ਇਸ ਪ੍ਰੋਜੈਕਟ ਨੂੰ ਅਸੀਂ ਕੰਪਲੀਟ ਕਰਕੇ, ਤਾਂ ਕਿ ਬਰਸਾਤਾਂ ਦੇ ਵਿੱਚ ਜਿਹੜੀ ਮਿੱਟੀ ਹੈਗੀ ਆ, ਜਦੋਂ ਬੈਠ ਜਾਏਗੀ, then after monsoon ਅਸੀਂ ਸੜਕਾਂ ਜਿਹੜੀਆਂ ਪਟਾਈ ਹੋਏਗੀ ਜਿਹੜੀ ਸੜਕਾਂ ਦੀ ਆਫਟਰ ਮੌਨਸੂਨ, ਤਾਂ ਕਿ ਅਸੀਂ ਉਹ ਸੜਕਾਂ ਵੀ ਬਣਾ ਕੇ ਦੀਵਾਲੀ ਦੇ ਆਸ-ਪਾਸ ਅਸੀਂ ਇਸ ਪ੍ਰੋਜੈਕਟ ਨੂੰ ਕੰਪਲੀਟ ਕਰਨ ਦੀ ਕੋਸ਼ਿਸ਼ ਕਰਾਂਗੇ ਜਿਹੜੀਆਂ ਸੜਕਾਂ ਦਾ। ਉਸ ਤੋਂ ਇਲਾਵਾ ਜਿਹੜੀ ਅੱਗੇ ਜੋੜਨਾ ਹੈਗਾ ਵਾ ਇਹਨਾਂ ਨੂੰ ਜਿਹੜੀਆਂ ਟੈਂਕੀਆਂ ਦੇ ਨਾਲ, ਉਹ ਮੈਨੂੰ ਲੱਗ ਰਿਹਾ ਓਵਰਆਲ ਹਜੇ ਸਾਡਾ ਦਸੰਬਰ ਦੇ ਐਂਡ ਤੱਕ ਅਸੀਂ ਕੰਮ ਕੰਪਲੀਟ ਕਰ ਪਾਵਾਂਗੇ।
ਜੀ ਜੀ, ਯਾਨੀ ਕਿ ਅਗਲੇ ਸਾਲ ਤੱਕ ਜਿਹੜਾ ਸਰਫੇਸ ਵਾਟਰ ਪ੍ਰੋਜੈਕਟ ਹੈ ਉਹ ਮੁਕੰਮਲ ਹੋਣ ਦੀ ਪੂਰੀ ਪੂਰੀ ਆਸ ਹੈ।
ਪੂਰੀ ਕੋਸ਼ਿਸ਼ ਹੈ, ਇਹਦੇ ਲਈ ਰੈਗੂਲਰ ਅਸੀਂ ਪ੍ਰਯਾਸ ਕਰ ਰਹੇ ਹਾਂ।
ਬਹੁਤ ਵਧੀਆ ਗੱਲ ਹੈ ਜੀ। ਅੱਛਾ ਵਿਨੀਤ ਧੀਰ ਜੀ, ਇਹ ਦੱਸੋ ਕਿ ਤੁਸੀਂ ਬਿਊਟੀਫਿਕੇਸ਼ਨ ਬਾਰੇ ਦੱਸਿਆ, ਇਹਦੇ ਲਈ ਕਿੱਦਾਂ ਦੀਆਂ ਯੋਜਨਾਵਾਂ ਨੇ, ਕਿਹੜੇ-ਕਿਹੜੇ ਪ੍ਰੋਜੈਕਟਸ ਨੇ ਜਿਨ੍ਹਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਕਾਫੀ ਸਾਰੇ ਜਿਹੜੇ ਪ੍ਰੋਜੈਕਟਸ ਹੈ ਸਾਡੇ jalandhar ਦੀਆਂ ਜਿੰਨੀਆਂ ਵੀ ਸੈਂਟਰ ਵਰਜਿਸ ਹੈਗੀਆਂ ਵਾ, ਜਿੰਨੇ ਅੱਛੇ ਸ਼ਹਿਰ ਦੇ ਬਿਜ਼ਨਸ ਹਾਊਸਿਸ ਹੈ, ਅੱਛੇ ਹੋਸਪਿਟਲਸ ਹੈ, ਐਜੂਕੇਸ਼ਨਲ ਇੰਸਟੀਟਿਊਟਸ ਹੈ, ਉਹ ਸਾਰਿਆਂ ਦੇ ਨਾਲ ਅਸੀਂ ਰੈਗੂਲਰ ਰਾਬਤਾ ਕਾਇਮ ਕਰ ਰਹੇ ਹਾਂ ਔਰ ਉਹਨਾਂ ਨੂੰ ਹੀ ਅਸੀਂ ਉਹਨਾਂ ਦੀ ਸਪੋਰਟ ਦੇ ਨਾਲ ਸ਼ਹਿਰ ਦੀਆਂ ਜਿੰਨੀਆਂ ਸੈਂਟਰ ਵਰਜਿਸ ਹੈ ਔਰ ਜਿੰਨੇ ਚੌਂਕਸ ਹੈ, ਉਹਨਾਂ ਦੀ ਬਿਊਟੀਫਿਕੇਸ਼ਨ, ਲੈਂਡਸਕੇਪਿੰਗ ਅਸੀਂ ਕਰ ਰਹੇ ਹਾਂ। ਔਰ ਮਿਊਨਿਸਪਲ ਕਾਰਪੋਰੇਸ਼ਨ jalandhar ਵੱਲੋਂ ਵੀ ਜਦੋਂ ਆਪਾਂ ਜਿੰਨੀਆਂ ਵੀ ਸਾਡੀਆਂ ਸ਼ਹਿਰ ਦੀਆਂ ਐਂਟਰੈਂਸ ਹੈਗੀਆਂ ਵਾ, ਸਪੈਸ਼ਲੀ ਜਦੋਂ ਅਸੀਂ ਫਗਵਾੜਾ ਟੂ jalandhar ਆਉਂਦੇ ਹਾਂ, ਜਿਹੜਾ ਰਾਮਾ ਮੰਡੀ ਦੇ ਨਾਲ ਦਾ ਏਰੀਆ, ਔਰ ਉਹ ਬੜਾ ਹੀ ਇਸ ਸਮੇਂ ਸ਼ੈਬੀ ਜਿਹਾ ਉਹਦੀ ਲੁੱਕ ਆ ਰਹੀ ਹੈ।
ਜੀ ਜੀ
ਸੋ ਉਹਦਾ ਆਲਮੋਸਟ 1 ਕਰੋੜ ਰੁਪਏ ਦਾ ਅਸੀਂ ਟੈਂਡਰ ਸਿਰਫ ਲੈਂਡਸਕੇਪਿੰਗ ਦਾ ਲਗਾਉਣ ਜਾ ਰਹੇ ਹਾਂ, ਤਾਂ ਕਿ ਕੋਈ ਵੀ ਜਿਹੜਾ ਕੋਈ ਸਾਡਾ ਕਿਸੇ ਦਾ ਵੀ ਕੋਈ ਭੈਣ ਭਰਾ, ਕੋਈ ਵੀ ਵਿਅਕਤੀ ਜਦੋਂ ਦੂਸਰੇ ਸ਼ਹਿਰ ਚੋਂ ਸਾਡੇ jalandhar 'ਚ ਆਵੇ ਤੇ ਉਹਨਾਂ ਨੂੰ ਇੱਕ ਅੱਛਾ ਹਰਾ ਭਰਾ jalandhar ਨਜ਼ਰ ਆਵੇ। ਸਾਨੂੰ NGT ਵੱਲੋਂ ਵੀ ਬਹੁਤ ਜ਼ਿਆਦਾ ਆਲਰੇਡੀ ਅਸੀਂ ਬੜੇ ਨੋਟਿਸਸ ਆਏ ਹੋਏ ਸੀਗੇ ਕਾਰਪੋਰੇਸ਼ਨ ਨੂੰ, ਮੇਰੇ ਆਉਣ ਤੋਂ ਪਹਿਲਾਂ ਮੈਂ ਸਾਰਾ ਇਹਨੂੰ ਜਦੋਂ ਪਰਸਿਊ ਕੀਤਾ।
ਜੀ
ਸੋ ਸਾਰੀਆਂ ਜਿੰਨੀਆਂ ਵੀ ਸ਼ਹਿਰ ਦੀਆਂ ਐਂਟਰੈਂਸ ਹੈ, ਉਹ ਸਾਰਿਆਂ 'ਤੇ ਅਸੀਂ ਜਿਹੜੇ ਪੌਦੇ, ਫੁੱਲ ਬੂਟੇ ਵੀ, ਤਾਂ ਕਿ ਥੋੜ੍ਹਾ ਖਿਲਿਆ ਹੋਇਆ ਸਾਨੂੰ jalandhar ਆਉਣ ਵਾਲਿਆਂ ਨੂੰ ਨਜ਼ਰ ਆਵੇ, ਉੱਥੇ ਕੰਮ ਕਰ ਰਹੇ ਹਾਂ।
ਜੀ। ਵਿਨੀਤ ਧੀਰ ਜੀ, ਜਿਹੜੀਆਂ ਸੜਕਾਂ ਨੇ ਨਾ, ਉਹ ਕਿਸੇ ਵੀ ਸ਼ਹਿਰ ਦੀ ਰੀੜ੍ਹ ਦੀ ਹੱਡੀ ਕਹੀਆਂ ਜਾ ਸਕਦੀਆਂ ਨੇ, ਕਿਉਂਕਿ ਜਿਹੜੀਆਂ ਸੜਕਾਂ ਨੇ ਉਹੀ ਆਧਾਰ ਨੇ ਸ਼ਹਿਰ ਦੀ ਤਰੱਕੀ ਦਾ। ਸੋ ਸੜਕਾਂ ਦੀ ਮੁਰੰਮਤ ਦੀ ਗੱਲ ਹੋਵੇ, ਵੱਖ-ਵੱਖ ਇਲਾਕੇ ਦੀਆਂ ਸੜਕਾਂ ਹੋਣ ਜਿੱਥੇ ਬਣਨਾ ਅਜੇ ਸੜਕਾਂ ਬਾਕੀ ਨੇ, ਇਹਨਾਂ ਬਾਰੇ ਕਿਸ ਤਰ੍ਹਾਂ ਦਾ ਧਿਆਨ ਦਿੱਤਾ ਜਾ ਰਿਹਾ ਜੀ?
ਸਪੈਸ਼ਲੀ ਜਿਹੜਾ ਸਮਾਰਟ ਸਿਟੀ ਦੇ ਵਿੱਚ ਜਦੋਂ ਜਿਹੜੀ ਆਪਾਂ ਪਹਿਲਾਂ ਗੱਲ ਕੀਤੀ, ਜਿਹੜਾ ਸਰਵਿਸ ਵਾਟਰ ਜਿਹੜਾ ਉਹਦੀਆਂ ਜਿਹੜੀਆਂ ਸੜਕਾਂ ਪੱਟੀਆਂ ਗਈਆਂ ਸੀ, ਉਹਦੇ ਲਈ ਜਿਹੜਾ ਕੰਮ ਹਜੇ ਤੱਕ ਹੋ ਚੁੱਕਾ ਵਾ, ਉਹਦੀਆਂ ਵੀ ਟਿਲ ਡੇਟ ਹਜੇ ਤੱਕ ਕਾਫੀ ਸੜਕਾਂ ਬਣਨ ਵਾਲੀਆਂ ਹਜੇ ਪੈਂਡਿੰਗ ਹੈ।
ਜੀ ਜੀ ਜੀ
ਸੋ ਮੈਨੂੰ ਪੂਰੀ ਉਮੀਦ ਹੈ ਔਰ ਮੈਂ ਜਿੰਨੇ ਵੀ ਇਹਦੇ ਕੰਟਰੈਕਟਰਸ ਹੈਗੇ ਆ, ਉਹਨਾਂ ਨੂੰ ਰੈਗੂਲਰ ਅਸੀਂ ਪ੍ਰੈਸ਼ਰਾਈਜ਼ ਕਰ ਰਹੇ ਹਾਂ ਕਿ ਅਗਲੇ 10-12 ਦਿਨਾਂ ਦੇ ਵਿੱਚ ਵਿੱਚ ਜੋ ਪਹਿਲੀਆਂ ਸੜਕਾਂ ਜਿਹੜੀਆਂ ਪੱਟੀਆਂ ਸੀਗੀਆਂ, ਉਹਦਾ ਕੰਮ ਸਟਾਰਟ ਕਰ ਰਹੇ ਹਾਂ।
ਜੀ
ਔਰ ਉਸ ਤੋਂ ਇਲਾਵਾ ਜਿਹੜੀ ਕੱਲ੍ਹ ਸਾਡੇ ਹਾਊਸ ਦੀ ਮੀਟਿੰਗ ਹੋਈ ਹੈ, ਆਲਮੋਸਟ ਇਕੱਲੀਆਂ ਸੜਕਾਂ ਦੇ ਹੀ ਅਸੀਂ ਕਾਫੀ ਜ਼ਿਆਦਾ 60-70 ਕਰੋੜ ਰੁਪਏ ਦੇ ਜਿਹੜੇ ਟੈਂਡਰਸ ਹੈਗੇ ਅਸੀਂ ਉਹਦੇ ਪਾਸ ਕੀਤੇ ਆ।
ਜੀ
ਮੇਰਾ ਇਹ ਮੰਨਣਾ ਹੈ ਕਿ ਦੀਵਾਲੀ ਦੇ ਆਸ-ਪਾਸ jalandhar ਸ਼ਹਿਰ ਦੇ ਵਿੱਚ ਕਾਫੀ ਜ਼ਿਆਦਾ ਤੁਹਾਨੂੰ ਚੇਂਜਸ ਨਜ਼ਰ ਆਉਗੀਆਂ ਔਰ ਸ਼ਹਿਰ ਇੱਕ ਤਰੱਕੀ ਦੀ ਵੱਲ ਜਾਂਦਾ ਨਜ਼ਰ ਆਏਗਾ।
ਜੀ, ਸੋ ਬਹੁਤ ਵਧੀਆ ਗੱਲ ਹੈ ਜੀ ਕਿ ਦੀਵਾਲੀ ਦੇ ਕੋਲ ਜੇ ਜਿਨ੍ਹਾਂ ਸੜਕਾਂ 'ਤੇ ਕੰਮ ਹੋ ਚੁੱਕਾ ਹੈ, ਉੱਥੇ ਜੇ ਕੰਮ ਮੁਕੰਮਲ ਕਰ ਲਿਆ ਜਾਵੇ। ਅੱਛਾ, ਇਹ ਦੱਸੋ ਕਿ ਕੂੜੇ ਦੀ ਸਮੱਸਿਆ ਕਿਸੇ ਵੀ ਸ਼ਹਿਰ ਦੀ ਸਭ ਤੋਂ ਵੱਡੀ ਸਮੱਸਿਆ ਵੀ ਹੁੰਦੀ ਹੈ, ਚੁਣੌਤੀ ਵੀ ਹੁੰਦੀ ਹੈ।
ਜੀ।
ਇਸ ਸਮੱਸਿਆ ਨੂੰ ਦੂਰ ਕਰਨ ਲਈ ਕਿੱਦਾਂ ਦੇ ਉਪਰਾਲੇ ਕੀਤੇ ਜਾ ਰਹੇ ਨੇ?
ਬਾਇਓ ਮਾਈਨਿੰਗ ਪ੍ਰੋਜੈਕਟ ਅੱਜ ਤੋਂ ਤਕਰੀਬਨ 2016 ਦੇ ਵਿੱਚ ਸਟਾਰਟ ਹੋਇਆ ਸੀਗਾ ਔਰ ਉਹ ਜਿੰਦਲ ਕੰਪਨੀ, ਸ਼ਾਇਦ ਸਾਰੇ ਸ਼ਹਿਰ ਵਾਸੀਆਂ ਨੇ ਵੀ ਸੁਣਿਆ ਹੋਣਾ ਵੀ ਉਦੋਂ ਆਈ ਸੀ, ਪਰ ਉਹ ਕਿਸੇ ਕੁਝ ਕਾਰਨ ਵਸ਼ ਉਹ ਕੰਮ ਸਿਰੇ ਨਹੀਂ ਚੜ੍ਹ ਪਾਇਆ।
ਜੀ ਜੀ ਜੀ
ਉਸ ਤੋਂ ਬਾਅਦ 2-3 ਸਾਲ ਪਹਿਲਾਂ ਵੀ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਇੱਕ ਨਵੀਂ ਕੰਪਨੀ ਦੇ ਨਾਲ ਟਾਈ ਅਪ ਕੀਤਾ ਗਿਆ ਔਰ ਉਹ ਜਿਹੜਾ ਕੰਪਨੀ ਦੇ ਜਿਹੜੇ ਆਫੀਸ਼ੀਅਲਸ ਹੈ, ਉਹਦਾ ਸਾਡੇ ਮਾਨਯ ਉਸ ਸਮੇਂ ਦੇ ਜਿਹੜੇ ਲੋਕਲ ਬਾਡੀਜ਼ ਮਿਨਿਸਟਰ ਸੀਗੇ ਸਰਦਾਰ ਬਲਕਾਰ ਸਿੰਘ ਜੀ, ਉਹਨਾਂ ਨੇ ਉਸ ਦਾ ਉਦਘਾਟਨ ਵੀ ਕੀਤਾ।
ਜੀ
ਔਰ ਹੁਣ ਆਲਮੋਸਟ ਮੈਂ 2 ਮਹੀਨਿਆਂ ਤੋਂ ਰੈਗੂਲਰ ਉਸ ਜਿਹੜੀ ਬਾਇਓਮਾਈਨਿੰਗ ਕੰਪਨੀ ਉਹਨਾਂ ਨੂੰ ਪਰਸਿਊ ਕਰ ਰਿਹਾ ਮੈਂ ਔਰ ਕੁਝ ਛੋਟੇ-ਮੋਟੇ ਕੰਮ ਜੋ ਸਾਡੇ ਲੈਵਲ 'ਤੇ, ਕਾਰਪੋਰੇਸ਼ਨ ਲੈਵਲ 'ਤੇ ਪੈਂਡਿੰਗ ਸੀਗੇ, ਉਹ ਮੁਕੰਮਲ ਕਰ ਦਿੱਤੇ ਗਏ ਹੈ ਔਰ ਬਹੁਤ ਜਲਦ ਮੈਕਸਿਮਮ ਵਿਦਇਨ 10 to 15 days jalandhar ਨੂੰ ਅਸੀਂ ਜਿਹੜਾ ਬਾਇਓਮਾਈਨਿੰਗ ਦਾ ਬਹੁਤ ਬੜਾ ਪ੍ਰੋਜੈਕਟ ਬੜੇ ਸਾਲਾਂ ਦਾ ਪੈਂਡਿੰਗ ਹੈ, ਉਹ ਅਸੀਂ ਸਟਾਰਟ ਕਰਨ ਜਾ ਰਹੇ ਹਾਂ। ਔਰ ਜਿਹੜਾ ਵਰਿਆਣਾ ਦਾ ਜਿਹੜਾ ਕੂੜੇ ਦਾ ਡੰਪ ਹੈ, ਉਹਦਾ 2 ਸਾਲ ਦਾ ਜਿਹੜਾ ਟੈਨਿਓਰ ਹੈ, ਉਹਦੇ ਵਿੱਚ ਉਸ ਕੂੜੇ ਦੇ ਡੰਪ ਨੂੰ ਅਸੀਂ ਬਿਲਕੁਲ ਫਲੈਟ ਕਰ ਦਿਆਂਗੇ।
ਜੀ। ਇਹਦੇ 'ਚ ਦੋ ਪੜਾਅ ਨੇ ਵਿਨੀਤ ਧੀਰ ਜੀ, ਕਿ ਇੱਕ ਤਾਂ ਕੂੜੇ ਦੀ ਡਿਸਪੋਜ਼ਲ ਪ੍ਰੋਪਰ ਥਾਂ 'ਤੇ ਕਰਨੀ, ਉਹਨੂੰ ਸੈਗਰੀਗੇਟ ਕਰਨਾ। ਪੜਾਅ ਹੈ ਕਿ ਕੂੜੇ ਤੋਂ ਆਪਾਂ ਉਹਨੂੰ ਕੁਝ ਰੀਸਾਈਕਲ ਕਰਕੇ ਰੀਜਨਰੇਟ ਕਰ ਸਕੀਏ, ਉਹਦੇ ਨਾਲ ਕੋਈ ਐਨਰਜੀ ਡਿਵੈਲਪ ਕਰ ਸਕੀਏ। ਇਸ ਬਾਰੇ ਵੀ ਕੁਝ ਸੋਚਿਆ ਜਾ ਰਿਹਾ?
ਜੀ ਬਿਲਕੁਲ, jalandhar ਦੀਆਂ ਜਿਹੜੀਆਂ ਸੜਕਾਂ ਸਾਡੀਆਂ ਸਾਫ਼ ਸੁਥਰੀਆਂ ਨਜ਼ਰ ਆਉਣ, ਉਹਨਾਂ 'ਤੇ ਕੂੜਾ ਨਾ ਨਜ਼ਰ ਆਵੇ, ਉਸ ਦੇ ਲਈ ਅਸੀਂ ਚਾਰੋਂ ਹਲਕਿਆਂ ਦੇ ਵਿੱਚ jalandhar ਦੇ ਜਿਹੜਾ ਰੋਡ ਸਵੀਪਿੰਗ ਮਸ਼ੀਨਸ ਦੇ ਰਾਹੀਂ ਜਿਹੜੀ ਅਸੀਂ ਸਫਾਈ ਸਟਾਰਟ ਕਰਨ ਜਾ ਰਹੇ ਹਾਂ ਔਰ ਉਹਦਾ ਐਜ਼ ਏ ਪਾਇਲਟ ਪ੍ਰੋਜੈਕਟ ਉਹਦਾ ਬਹੁਤ ਜਲਦ ਕੁਝ ਦਿਨਾਂ ਦੇ ਵਿੱਚ ਅਸੀਂ ਕੰਪਨੀ ਦੇ ਨਾਲ ਟਾਈ ਅਪ ਕੀਤਾ, ਉਹ ਸਾਨੂੰ ਐਜ਼ ਅ ਪਾਇਲਟ ਪ੍ਰੋਜੈਕਟ ਉਹ ਕਰਕੇ ਦੇਣ ਲੱਗੇ। ਉਸ ਤੋਂ ਬਾਅਦ ਅਸੀਂ ਉਹਦੀ ਜਿਹੜੀ ਟੈਂਡਰਿੰਗ ਪ੍ਰੋਸੈਸ ਹੈ ਉਹ ਕਰਾਂਗੇ। ਔਰ ਕੱਲ੍ਹ ਹੀ ਹਾਊਸ ਦੀ ਮੀਟਿੰਗ ਦੇ ਵਿੱਚ 110 ਬਲੈਰੋ ਗੱਡੀਆਂ ਦੇ ਵਿੱਚ 110 ਬਲੈਰੋ ਗੱਡੀਆਂ ਜਿਹੜੀ ਮਿਊਨਿਸਪਲ ਕਾਰਪੋਰੇਸ਼ਨ jalandhar ਖਰੀਦਣ ਜਾ ਰਹੀ ਹੈ, ਤਾਂ ਕਿ ਜਿਹੜੇ ਰਸਤਿਆਂ ਦੇ ਵਿੱਚ ਕਈ ਜਗ੍ਹਾ 'ਤੇ ਛੋਟੇ ਛੋਟੇ ਕੂੜੇ ਦੇ ਡੰਪਸ ਹੈ, ਜਿਹਨੂੰ ਅਸੀਂ ਸੈਕੰਡਰੀ ਡੰਪਸ ਕਹਿੰਦੇ ਹਾਂ, ਉਹ ਨਾ ਨਜ਼ਰ ਆਉਣ।
ਜੀ
ਜਿਹੜਾ ਕਚਰਾ ਸਿੱਧਾ ਲੋਕਾਂ ਦੇ ਘਰਾਂ ਤੋਂ ਇਕੱਠਾ ਕਰਕੇ ਉਹ ਅਸੀਂ ਸਾਡੇ ਜਿਹੜੇ ਮੇਨ ਡੰਪਸ ਹੈਗੇ ਆ, ਅਸੀਂ ਉਹਨਾਂ 'ਤੇ ਪਹੁੰਚਾ ਪਾਈਏ। ਔਰ ਉਸ ਤੋਂ ਇਲਾਵਾ ਜਿਹੜੀਆਂ ਸਾਡੇ ਜਿੰਨੀਆਂ ਵੀ ਸ਼ਹਿਰ ਦੇ ਵਿੱਚ ਤੁਹਾਨੂੰ ਮੇਨ ਸੜਕਾਂ 'ਤੇ ਕੂੜੇ ਦੇ ਡੰਪ ਨਜ਼ਰ ਆ ਰਹੇ ਆ, ਉਹਨਾਂ ਨੂੰ ਅਸੀਂ ਕਵਰ ਕਰਨ ਜਾ ਰਹੇ ਹਾਂ।
ਜੀ ਜੀ
ਉਹਦੇ ਆਲਰੇਡੀ ਕੱਲ੍ਹ ਹਾਊਸ ਦੀ ਮੀਟਿੰਗ ਦੇ ਵਿੱਚ ਅਸੀਂ ਉਹਨਾਂ ਨੂੰ ਪਾਸ ਕਰਤਾ, ਤਾਂ ਕਿ ਐਟਲੀਸਟ ਆਉਂਦੇ ਜਾਂਦੇ ਸੜਕਾਂ 'ਤੇ ਕੂੜਾ ਨਾ ਨਜ਼ਰ ਆਵੇ।
ਜੀ। ਔਰ ਸ਼ਹਿਰ ਦੀ ਖੂਬਸੂਰਤੀ ਵਿਨੀਤ ਧੀਰ ਜੀ ਤਾਂ ਹੀ ਬਣਦੀ ਹੈ ਜੇ ਸੜਕਾਂ 'ਤੇ ਟ੍ਰੈਫਿਕ ਸਮੂਥ ਹੈ, ਤਾਂ ਰੋਡ ਸੇਫਟੀ ਦਾ ਖਿਆਲ ਰੱਖਿਆ ਜਾਵੇ। ਸੋ ਇਸ ਬਾਰੇ ਤੁਹਾਡਾ ਪ੍ਰਸ਼ਾਸਨ ਕਿੱਦਾਂ ਖਿਆਲ ਰੱਖ ਰਿਹਾ?
ਇਸ ਸਮੇਂ ਬਹੁਤ ਗੰਭੀਰ ਸਮੱਸਿਆ ਟ੍ਰੈਫਿਕ ਦੀ, ਤੁਹਾਡੀ ਗੱਲ ਬਿਲਕੁਲ ਠੀਕ ਹੈ। ਔਰ ਮੈਂ ਦੋਨੋਂ ਚੀਜ਼ਾਂ ਇਹ ਆ ਵੀ ਪਬਲਿਕ ਨੂੰ ਵੀ ਜ਼ਰੂਰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ jalandhar ਦੀ ਪਬਲਿਕ ਨੂੰ ਕਿ ਅਸੀਂ ਵੀ ਆਪਣੀ ਸਾਰੇ ਜ਼ਿੰਮੇਵਾਰੀ ਸਮਝੀਏ ਵੀ ਜੋ ਸਾਡੇ ਟ੍ਰੈਫਿਕ ਨਿਯਮ ਹੈਗੇ ਆ, ਜੇ ਪਬਲਿਕ ਉਹਨਾਂ ਨੂੰ ਹੀ ਸਹੀ ਤਰੀਕੇ ਦੇ ਨਾਲ ਅਸੀਂ ਲਾਗੂ ਕਰ ਦਈਏ, ਜਿਸ ਤਰੀਕੇ ਦੇ ਨਾਲ ਜਦੋਂ ਆਪਾਂ ਚੰਡੀਗੜ੍ਹ ਜਾਂਦੇ ਹਾਂ ਉਦੋਂ ਸਾਨੂੰ ਸਾਰੇ ਟ੍ਰੈਫਿਕ ਰੂਲਸ ਯਾਦ ਆ ਜਾਂਦੇ ਆ, ਤੇ ਸੋ ਜੇ ਇਹੀ jalandhar ਦੇ ਵਿੱਚ ਵੀ ਅਸੀਂ ਲਾਗੂ ਕਰ ਦਈਏ ਤੇ ਮੇਰਾ ਮੰਨਣਾ ਕਾਫੀ ਜ਼ਿਆਦਾ ਟ੍ਰੈਫਿਕ ਦੀ ਸਮੱਸਿਆ ਅਸੀਂ ਆਪਣੇ ਲੈਵਲ 'ਤੇ ਹੀ ਕੰਟਰੋਲ ਕਰ ਸਕਦੇ ਹਾਂ।
ਜੀ ਜੀ
ਦੂਸਰਾ, ਉਸ ਤੋਂ ਇਲਾਵਾ ਜਿਹੜਾ ਇੱਕ ਟ੍ਰੈਫਿਕ ਦੀ ਸਮੱਸਿਆ ਜਿਹੜੀ ਸਟਰੀਟ ਵੈਂਡਰਸ ਦੀ ਜਿਹੜੀ ਪ੍ਰੋਬਲਮ ਹੈਗੀ ਆ, ਉਹ ਵੀ ਸਮੱਸਿਆ ਜਿਹੜੀ ਕਾਰਪੋਰੇਸ਼ਨ ਲੈਵਲ 'ਤੇ ਸੀਗੀ, ਅਸੀਂ ਐਜ਼ ਏ ਪਾਇਲਟ ਪ੍ਰੋਜੈਕਟ ਹਰ ਹਲਕੇ ਦੇ ਵਿੱਚ ਅਸੀਂ ਸਟਰੀਟ ਵੈਂਡਿੰਗ ਜ਼ੋਨ ਬਣਾਉਣ ਜਾ ਰਹੇ ਹਾਂ।
ਜੀ
ਉਹਦੇ ਵੀ ਆਲਰੇਡੀ ਕੱਲ੍ਹ ਅਸੀਂ ਹਰ ਹਲਕੇ ਦੇ ਅਸੀਂ ਉਹ ਪਾਸ ਕਰ ਦਿੱਤੇ ਗਏ ਆ।
ਜੀ
ਬਹੁਤ ਜਲਦ ਅਗਲੇ 5-4 ਮਹੀਨਿਆਂ ਦੇ ਵਿੱਚ ਉਹਦੀ ਜਦੋਂ ਟੈਂਡਰਿੰਗ ਪ੍ਰੋਸੈਸ ਕੰਪਲੀਟ ਹੋ ਜਾਏਗੀ ਔਰ ਉਹ ਤੁਹਾਨੂੰ ਜਿਹੜੇ ਜਿੰਨੇ ਸਟਰੀਟ ਵੈਂਡਰਸ ਹੈਗੇ, ਜਿਹੜੇ ਰੇਹੜੀਆਂ ਸੜਕਾਂ 'ਤੇ ਜਿਹੜੇ ਘੁੰਮ ਰਹੇ ਆ, ਐਟਲੀਸਟ ਇੱਕ ਇੱਕ ਜਗ੍ਹਾ 'ਤੇ ਜਦੋਂ ਇਕੱਠੇ ਹੋ ਜੂਗੇ, ਉਹਦੇ ਨਾਲ ਟ੍ਰੈਫਿਕ ਵੀ ਕੰਟਰੋਲ ਹੋਏਗਾ, ਥੋੜ੍ਹਾ ਸ਼ਹਿਰ ਵੀ ਮੈਨੇਜਡ ਨਜ਼ਰ ਆਏਗਾ।
ਜੀ। ਔਰ ਪਾਰਕਿੰਗ ਦੀ ਵੀ ਬਹੁਤ ਵੱਡੀ ਸਮੱਸਿਆ ਹੈ ਜੀ। ਸੋ ਆਪਾਂ ਦੇਖਦੇ ਹਾਂ ਕਿ ਜਿਹੜੇ ਬਾਜ਼ਾਰ ਨੇ, ਲੋਕਾਂ ਨੂੰ ਗੱਡੀ ਪਾਰਕ ਕਰਨ ਨੂੰ ਜਗ੍ਹਾ ਨਹੀਂ ਮਿਲਦੀ। ਸੋ ਇੱਦਾਂ ਦੀਆਂ ਪਾਰਕਿੰਗ ਪਲੇਸਿਸ ਡਿਵੈਲਪ ਕੀਤੀਆਂ ਜਾਣ ਅਤੇ ਅੱਗੇ ਲੋਕ ਪੈਦਲ ਜਾ ਕੇ ਆਪਣੀ ਸ਼ੋਪਿੰਗ ਕਰ ਸਕਣ ਜਾਂ ਰਿਕਸ਼ੇ 'ਤੇ ਜਾ ਕੇ ਕਰ ਸਕਣ। ਇੱਦਾਂ ਦੇ ਵੀ ਕੁਝ ਉਪਰਾਲੇ ਜਾਂ ਯੋਜਨਾਵਾਂ ਸੋਚੀਆਂ ਜਾ ਰਹੀਆਂ ਨੇ?
ਆਲਰੇਡੀ ਅਸੀਂ ਇਸ ਜਿਹੜਾ ਪ੍ਰੋਜੈਕਟ ਹੈਗਾ ਵਾ, ਜਿਹੜੀਆਂ ਪਾਰਕਿੰਗ ਦੀਆਂ ਸਾਈਟਸ ਹੈਗੀਆਂ ਵਾ, ਕੁਝ ਪਾਰਕਿੰਗ ਦੀਆਂ ਸਾਈਟਸ ਮਿਊਨਿਸਪਲ ਕਾਰਪੋਰੇਸ਼ਨ jalandhar ਦੀਆਂ ਜਿਹੜੀਆਂ ਸਾਡੀਆਂ ਲੈਂਡਸ ਸੀਗੀਆਂ, ਅਸੀਂ ਉੱਥੇ ਪਾਰਕਿੰਗ ਜ਼ੋਨ ਬਣਾ ਕੇ ਉਹਦੀ ਟੈਂਡਰਿੰਗ ਪ੍ਰੋਸੈਸ ਚੱਲ ਰਹੀ ਆ। ਹੋਪਫੁਲੀ ਕਾਫੀ ਜ਼ਿਆਦਾ ਤੁਹਾਨੂੰ ਇਹਦੇ ਵਿੱਚ ਵੀ ਆਉਣ ਵਾਲੇ ਸਮੇਂ ਦੇ ਵਿੱਚ ਡਿਵੈਲਪਮੈਂਟ ਨਜ਼ਰ ਆਏਗੀ। ਔਰ ਕੁਝ ਲੈਂਡਸ ਜਿਹੜੀਆਂ, ਕੁਝ ਜਗ੍ਹਾ ਜਿਹੜੀਆਂ ਪੁੱਡਾ ਦੀਆਂ ਸੀਗੀਆਂ, ਸਾਡੀ ਉਹਨਾਂ ਦੇ ਨਾਲ ਵੀ ਅਸੀਂ ਰਾਬਤਾ ਕਾਇਮ ਕਰ ਰਹੇ ਹਾਂ ਕਿ ਜਿੱਥੇ ਅਸੀਂ, ਕਿਉਂਕਿ ਸ਼ਹਿਰ ਦੀ ਬਿਹਤਰੀ ਦੇ ਲਈ ਹੀ ਅਲਟੀਮੇਟਲੀ ਸਰਕਾਰ ਨੇ ਕੰਮ ਕਰਨਾ, ਤੇ ਅਸੀਂ ਪੁੱਡਾ ਦੇ ਨਾਲ ਵੀ ਮਿਲ ਕੇ ਅਸੀਂ ਜੋ ਬੈਸਟ ਹੋ ਸਕਦੂਗਾ ਅਸੀਂ ਪਾਰਕਿੰਗ ਦੇ ਰਿਲੇਟਡ ਵੀ ਕਰ ਰਹੇ ਹਾਂ।
ਜੀ। ਸ਼ਹਿਰ ਵਿੱਚ ਹਰਿਆਵਲ ਲਈ ਥਾਂ ਬਣ ਸਕੇ ਔਰ ਲਈ ਵੀ ਕੁਝ ਯੋਜਨਾਵਾਂ ਹੈ ਨੇ ਵਿਨੀਤ ਜੀ?
ਜਿੰਨੀਆਂ ਆਪਣੇ jalandhar ਸ਼ਹਿਰ ਦੀਆਂ ਆਲਮੋਸਟ 55-56 ਕਿਲੋਮੀਟਰ ਦੀਆਂ ਜਿਹੜੀਆਂ ਸਾਡੀਆਂ ਸੜਕਾਂ ਹੈਗੀਆਂ ਵਾ, ਉਹਨਾਂ ਦੀ ਜਦੋਂ ਸਾਫ਼ ਸਫਾਈ ਹੋਏਗੀ, ਉਹਨਾਂ ਦੀਆਂ ਜਿਹੜੀਆਂ ਸਾਡੀਆਂ ਸੈਂਟਰ ਵਰਜਿਸ ਆ, ਜਿਹੜੀਆਂ ਸਾਡੀ ਲਾਈਫ ਲਾਈਨ ਆ ਮੈਂ ਕਹੂੰਗਾ ਸ਼ਹਿਰ ਦੀ, ਉਹ ਸਾਰੀਆਂ ਤੁਹਾਨੂੰ ਅਗਲੇ 1 ਸਾਲ ਦੇ ਅੰਦਰ ਅੰਦਰ ਜਿਹੜੀ ਉਹਦੇ ਵਿੱਚ ਤੁਹਾਨੂੰ ਪੂਰੀ ਪਲਾਂਟੇਸ਼ਨ ਨਜ਼ਰ ਆਏਗੀ, ਅੱਛੇ ਤਰੀਕੇ ਦੇ ਨਾਲ ਉਹਨਾਂ ਦੇ ਵਿੱਚ ਹੈਜਿਸ ਲੱਗੀਆਂ ਹੋਊਗੀਆਂ, ਉਹ ਕਟਿੰਗ ਤੁਹਾਨੂੰ ਸਾਰੀ ਪ੍ਰੋਪਰ ਸਾਰੀ ਹੋਏਗੀ। ਅਸੀਂ ਉਸ ਚੀਜ਼ ਨੂੰ ਬਹੁਤ ਡੀਪਲੀ ਮੋਨੀਟਰ ਕਰ ਰਹੇ ਹਾਂ।
ਜੀ। ਸੋ ਆਮ ਤੌਰ 'ਤੇ ਨਾ ਜਦੋਂ ਕਿਤੇ ਵਿਕਾਸ ਦੀ ਜਾਂ ਫਿਰ ਸੁਧਾਰ ਦੀ ਗੱਲ ਹੁੰਦੀ ਹੈ ਤੇ ਲੋਕੀ ਪ੍ਰਸ਼ਾਸਨ ਨੂੰ ਹੀ ਜ਼ਿਆਦਾ ਕੋਸਦੇ ਨੇ, ਪਰ ਇਹ ਭੁੱਲ ਜਾਂਦੇ ਨੇ ਕਿ ਆਮ ਸ਼ਹਿਰੀਆਂ ਦੀ, ਲੋਕਾਂ ਦੀ ਵੀ ਕੋਈ ਜ਼ਿੰਮੇਵਾਰੀ ਹੈ। ਸੋ ਲੋਕਾਂ ਤੋਂ ਤੁਸੀਂ ਕਿੱਦਾਂ ਦਾ ਸਹਿਯੋਗ, ਕਿੱਦਾਂ ਦੀ ਉਮੀਦ ਰੱਖਦੇ ਹੋ ਜੀ?
ਸਭ ਤੋਂ ਜ਼ਿਆਦਾ ਤਾਂ ਮੈਂ jalandhar ਇਸ ਸਮੇਂ ਜਿਹੜੀ ਸਮੱਸਿਆ ਦੀ ਜੇ ਆਪਾਂ ਗੱਲ ਕਰੀਏ, jalandhar ਦੇ ਵਿੱਚ ਇਸ ਸਮੇਂ ਸੀਵਰੇਜ ਦੀ ਜਿਹੜੀ ਸਮੱਸਿਆ ਵਾ, ਸਪੈਸ਼ਲੀ ਜਿੱਥੇ ਜ਼ਿਆਦਾ ਘਣੀ ਆਬਾਦੀ ਹੈ, ਸੀਵਰੇਜ ਦੀ ਸਮੱਸਿਆ ਬਹੁਤ ਵਿਕਰਾਲ ਰੂਪ ਲੈ ਚੁੱਕੀ ਹੈ। ਔਰ ਕਿਤੇ ਨਾ ਕਿਤੇ ਮੈਂ ਬਿਲਕੁਲ ਜ਼ਿੰਮੇਵਾਰੀ ਨਾਲ ਇਹ ਗੱਲ ਕਹਿ ਰਿਹਾ, ਉਹਦੇ ਵਿੱਚ ਪਬਲਿਕ ਵੀ, ਅਸੀਂ ਸਾਰੇ ਹੀ, ਅਸੀਂ ਪਬਲਿਕ ਜ਼ਿਆਦਾ ਕਸੂਰਵਾਰ ਹੈ ਉਹਦੇ ਵਿੱਚ, ਕਿਉਂਕਿ ਜਿਹੜੀ ਪਲਾਸਟਿਕ ਦੀ ਵਰਤੋਂ ਹੈ ਉਹ ਕਿਸੇ ਤਰੀਕੇ ਦੇ ਨਾਲ ਮੈਂ ਸਾਰਿਆਂ ਨੂੰ ਇਹ ਰਿਕੁਐਸਟ ਕਰੂੰਗਾ, ਸਿਰਫ ਇੱਕ ਆਦਤ ਪਾਉਣ ਦੀ ਜ਼ਰੂਰਤ ਹੈ ਪਲਾਸਟਿਕ ਦੀ।
ਜੀ,
ਪਲੀਜ਼ ਅਸੀਂ ਜੇ ਪਲਾਸਟਿਕ ਦੀ ਵਰਤੋਂ, ਪਲਾਸਟਿਕ ਬੈਗਸ ਦੀ ਜਿਹੜੀ ਅਸੀਂ ਬੰਦ ਕਰ ਦਈਏ, ਉਹਦੇ ਨਾਲ ਹੀ ਜਿਹੜੇ ਸੀਵਰੇਜ ਜਾਮ ਦੀ ਸਮੱਸਿਆ ਸਾਡੀ ਕਾਫੀ ਜ਼ਿਆਦਾ ਘੱਟ ਜਾਏਗੀ। ਔਰ ਇਸ ਸਮੇਂ ਸਾਡੇ ਜੋ ਜ਼ਰੂਰਤ ਹੈ ਇਸ ਸਮੇਂ ਸ਼ਹਿਰ ਨੂੰ, ਮੈਂ ਇਹੀ ਰਿਕੁਐਸਟ ਕਰੂੰਗਾ ਕਿ ਪਲੀਜ਼ ਆਪਾਂ ਪਲਾਸਟਿਕ ਦੀ ਜਿਹੜੀ ਵਰਤੋਂ ਹੈ, ਜਿਹੜੇ ਟਰੇਡਰਸ ਵੀ ਹੈਗੇ ਉਹਦੇ, ਮੈਂ ਉਹਨਾਂ ਨੂੰ ਵੀ ਕਹੂੰਗਾ ਕਿ ਆਪਣੇ ਥੋੜ੍ਹੇ ਜਿਹੇ ਪੈਸੇ ਬਚਾਉਣ ਦੇ ਲਈ, ਸਵਾਰਥ ਦੇ ਲਈ ਸ਼ਹਿਰ ਨੂੰ ਗੰਦਗੀ ਤਰਫ ਆਪਾਂ ਨਾ ਧਕੇਲੀਏ। ਔਰ ਕੁਛ ਲੋਕ ਜਿਹੜੇ, ਬਹੁਤ ਦੁੱਖ ਦੀ ਗੱਲ ਹੈ ਬਈ ਸਾਰਾ ਕੁਛ ਹੁੰਦੇ ਸੁੰਦੇ ਵੀ, ਪੈਸੇ ਹੁੰਦੇ ਸੁੰਦੇ ਵੀ, ਔਰ ਇੱਥੇ ਪੈਸੇ ਵੀ ਕੁਛ ਨਹੀਂ ਲੱਗਦੇ, ਰਸਤਿਆਂ ਦੇ ਵਿੱਚ ਆਪਣੇ ਸਾਰੇ ਘਰ ਦਾ ਕਚਰਾ ਜਦੋਂ ਇਕੱਠਾ ਕਰਕੇ ਆਪਣਾ ਘਰ ਸਾਫ਼ ਕਰ ਲੈਂਦੇ ਆ, ਔਰ ਉਹ ਕਚਰਾ ਜਾ ਕੇ ਜਦੋਂ ਪਲੋਟਾਂ ਦੇ ਵਿੱਚ ਜਾਂ ਸੜਕਾਂ 'ਤੇ ਸੁੱਟ ਕੇ ਆਉਂਦੇ ਆ, ਬਹੁਤ ਹੀ ਸ਼ਰਮਨਾਕ ਮੈਂ ਕਹੂੰਗਾ ਗੱਲ ਆ। ਇੱਕ ਦੇਸ਼ ਦੇ ਪ੍ਰਤੀ ਨੈਸ਼ਨੈਲਿਟੀ ਵੀ ਹੋਣੀ, ਨੈਸ਼ਨੈਲਿਟੀ ਦੀ ਭਾਵਨਾ ਹੋਣੀ ਬਹੁਤ ਜ਼ਰੂਰੀ ਹੈ। ਅਸੀਂ ਆਪਣੇ ਸ਼ਹਿਰ ਨੂੰ ਗੰਦਾ ਕਰ ਰਹੇ ਹਾਂ, ਅਸੀਂ ਆਪਣੇ ਦੇਸ਼ ਨੂੰ ਗੰਦਾ ਕਰ ਰਹੇ ਹਾਂ। ਸੋ ਇੱਦਾਂ ਦੇ ਵਿਅਕਤੀ ਜਿਹੜੇ ਵੀ ਇਹ ਕਰ ਰਹੇ ਆ, ਮੈਂ ਉਹਨਾਂ ਨੂੰ ਜ਼ਰੂਰ ਰਿਕੁਐਸਟ ਕਰੂੰਗਾ ਕਿ ਅਲਟੀਮੇਟਲੀ ਤੁਸੀਂ ਆਪਣੀ ਸਮਾਜ ਦੇ ਪ੍ਰਤੀ ਜ਼ਿੰਮੇਵਾਰੀ ਨਹੀਂ ਨਿਭਾ ਰਹੇ, ਅਤੇ ਸੋ ਪਲੀਜ਼ ਜਿਹੜਾ ਕਚਰਾ ਘਰ ਦਾ ਉਹ ਪਲੋਟਾਂ ਦੇ ਵਿੱਚ ਨਾ ਸੁੱਟਣ।
ਜੀ। ਇੱਕ ਹੋਰ ਲੋਕਾਂ ਵੱਲੋਂ ਜਿਹੜੀ ਲਾਪਰਵਾਹੀ ਕੀਤੀ ਜਾਂਦੀ ਹੈ ਵਿਨੀਤ ਧੀਰ ਜੀ, ਉਹ ਹੈ ਕਿ ਪਾਣੀ ਦਾ ਉਹ ਸੁਚੱਜਾ ਇਸਤੇਮਾਲ ਨਹੀਂ ਕਰਦੇ, ਪਾਣੀ ਨੂੰ ਜ਼ਾਇਆ ਬਹੁਤ ਕੀਤਾ ਜਾਂਦਾ। ਸੋ ਤੁਹਾਡੇ ਪ੍ਰਸ਼ਾਸਨ ਵੱਲੋਂ ਇੱਦਾਂ ਦੇ ਕੁਝ ਕਦਮ ਚੁੱਕੇ ਜਾਣਗੇ, ਕੁਝ ਸਖਤੀਆਂ ਕੀਤੀਆਂ ਜਾਣਗੀਆਂ ਕਿ ਆਉਣ ਵਾਲੇ ਜਿੱਦਾਂ ਦਿਨ ਗਰਮੀ ਦੇ ਆਉਣ ਵਾਲੇ ਨੇ, ਪਾਣੀ ਦਾ ਸੁਚੱਜਾ ਇਸਤੇਮਾਲ ਹੋਵੇ, ਪਾਣੀ ਦੀ ਵੇਸਟੇਜ ਨਾ ਹੋਵੇ?
ਬਿਲਕੁਲ, ਅਸੀਂ ਇੱਦਾਂ ਦੇ ਕਈ ਕੇਸਿਸ ਹਜੇ ਵੀ ਮੇਰੇ ਧਿਆਨ ਦੇ ਵਿੱਚ ਆ ਰਹੇ। ਅਸੀਂ ਰੈਗੂਲਰ ਉਹਨਾਂ ਦੀ ਚਲਾਨਿੰਗ ਵੀ ਸਟਾਰਟ ਕਰਤੀ ਹੈ। ਕਈ ਜਗ੍ਹਾ 'ਤੇ ਜਿੱਥੇ ਕੁਆਟਰਸ ਬਣੇ ਹੋਏ ਆ, ਉਹ ਜਦੋਂ ਟੈਪਸ ਆਪਣੀਆਂ ਔਨ ਦੁਬਾਰਾ ਉਹਨਾਂ ਨੂੰ ਬੰਦ ਹੀ ਨਹੀਂ ਕਰਦੇ, ਸਾਰਾ ਦਿਨ ਪਾਣੀ ਵੇਸਟ ਹੁੰਦਾ ਰਹਿੰਦਾ ਵਾ। ਇੱਦਾਂ ਦੇ ਕਈ ਜਗ੍ਹਾ 'ਤੇ ਅਸੀਂ ਚਲਾਨਿੰਗ ਸਟਾਰਟ ਕਰ ਦਿੱਤੀ ਔਰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕਾਫੀ ਸਖਤੀ ਤੁਹਾਨੂੰ ਨਜ਼ਰ ਆਏਗੀ। ਪਰ ਇਹ ਵੀ ਗੱਲ ਇਹ ਆ ਵੀ ਜਿਹੜੀ ਉਹ ਸਖਤੀ ਹੋਏਗੀ, ਅਲਟੀਮੇਟਲੀ jalandhar ਦੀ ਬਿਹਤਰੀ ਦੇ ਲਈ ਹੋਏਗੀ।
ਜੀ। ਅੱਛਾ ਵਿਨੀਤ ਜੀ, ਆਮ ਤੌਰ 'ਤੇ ਜਦੋਂ ਆਪਾਂ ਕੋਈ ਕਾਨੂੰਨ ਬਣਾਉਂਦੇ ਹਾਂ ਸਖਤੀ ਕਰਨ ਲਈ, ਤੇ ਸਰਕਾਰੀ ਤੰਤਰ ਵਿੱਚ ਕਈ ਵਾਰ ਸਟਾਫ ਦੀ ਸ਼ਾਰਟੇਜ ਹੈ, ਪੂਰੀ ਤਰ੍ਹਾਂ ਦੇ ਨਾਲ ਨਿਗਰਾਨੀ ਨਹੀਂ ਕੀਤੀ ਜਾ ਸਕਦੀ। ਸੋ ਇਹਦੇ 'ਚ ਲੋਕਾਂ ਦਾ ਜਾਂ ਸਵੈ ਸੇਵੀ ਸੰਸਥਾਵਾਂ ਦਾ ਤੁਸੀਂ ਕਿੱਦਾਂ ਦਾ ਸਹਿਯੋਗ ਜਿਹੜਾ ਉਹ ਭਾਲਦੇ ਹੋ, ਕਿੱਦਾਂ ਦੀ ਉਮੀਦ ਕਰਦੇ ਹੋ ਉਹਨਾਂ ਤੋਂ?
jalandhar ਸ਼ਹਿਰ ਸਾਡੇ ਸਾਰਿਆਂ ਦਾ ਆਪਣਾ ਸ਼ਹਿਰ ਹੈ। ਮੈਂ ਆਪਣੇ ਹਰ ਇੰਟਰਵਿਊ ਦੇ ਵਿੱਚ ਇਹੀ ਗੱਲ ਕਹਿੰਦਾ ਕਿ jalandhar ਨੂੰ ਅੱਛਾ ਬਣਾਉਣ ਦੇ ਲਈ, ਸਵੱਛ ਬਣਾਉਣ ਦੇ ਲਈ ਸਾਡੇ ਸਾਰਿਆਂ ਦੀ ਇੱਕ ਨੈਤਿਕ ਜ਼ਿੰਮੇਵਾਰੀ ਬਣਦੀ ਹੈ। ਇਹ ਨਹੀਂ ਹੈ ਕਿ ਬਤੌਰ ਮੇਅਰ ਜਾਂ ਕੋਈ ਮਿਊਨਿਸਪਲ ਕਾਰਪੋਰੇਸ਼ਨ ਦੇ ਜਿਹੜੇ ਸਾਡੇ ਪਾਰਸ਼ਦ ਸਾਥੀ ਆ ਜਾਂ ਜਿਹੜੇ ਸਾਡੇ ਐਡਮਿਨਿਸਟ੍ਰੇਸ਼ਨ ਹੈ ਜਾਂ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਦੇ EMPLOYEES ਹੈ, ਇਕੱਲੀ ਉਹਨਾਂ ਦੀ ਜ਼ਿੰਮੇਵਾਰੀ ਹੈ, ਹਰ ਨਾਗਰਿਕ ਦੀ ਜ਼ਿੰਮੇਵਾਰੀ ਬਣਦੀ ਹੈ, ਹਰ ਨਾਗਰਿਕ ਦੀ ਜ਼ਿੰਮੇਵਾਰੀ ਬਣਦੀ ਹੈ। ਔਰ ਜਿੰਨੀਆਂ ਵੀ NGOs ਹੈ ਇਸ ਸਮੇਂ, ਉਹਨਾਂ ਨੇ ਜੇ ਸਮਾਜ ਦੇ ਲਈ ਉਹ ਕੁਛ ਜਿਹੜੇ ਕਰ ਰਹੇ ਆ, ਅੱਛਾ ਕੰਮ ਕਰ ਰਹੇ ਆ। ਔਰ ਮੇਰਾ ਤਾਂ ਫਰੈਂਕਲੀ ਮੰਨਣਾ ਇਹ ਹੈ ਵੀ this is true religion, ਸੱਚਾ ਧਰਮ ਇਹੀ ਹੈ ਜੇ ਅਸੀਂ ਆਪਣੇ ਸਮਾਜ ਨੂੰ ਸਹੀ ਤਰੀਕੇ ਦੇ ਨਾਲ ਅਸੀਂ ਅੱਛਾ ਬਿਹਤਰ ਬਣਾਈਏ ਤੇ ਉਹ ਪਰਮਾਤਮਾ ਜ਼ਿਆਦਾ ਖੁਸ਼ ਹੋਏਗਾ। ਤੇ ਸੋ ਸਾਰੀਆਂ ਹੀ ਜਿੰਨੀਆਂ ਵੀ NGOs ਹੈ, ਮੈਂ ਉਹਨਾਂ ਨੂੰ ਕਹੂੰਗਾ ਜੋ ਉਹ ਸ਼ਹਿਰ ਦੀ ਬਿਹਤਰੀ ਦੇ ਲਈ ਕਰ ਸਕਦੇ ਆ ਔਰ ਸਾਡੇ ਨਾਲ ਆਉਣ, they are always welcome. ਆ ਕੇ ਸਾਡੇ ਨਾਲ ਸਲਾਹ ਮਸ਼ਵਰਾ ਕਰਕੇ ਔਰ ਸਾਡੇ ਵੱਲੋਂ, ਮਿਊਨਿਸਪਲ ਕਾਰਪੋਰੇਸ਼ਨ jalandhar ਵੱਲੋਂ ਉਹਨਾਂ ਨੂੰ ਜੋ ਸਹਿਯੋਗ ਚਾਹੀਦਾ, ਹਾਂ, ਸਾਨੂੰ ਬਹੁਤ ਖੁਸ਼ੀ ਹੋਏਗੀ ਇੱਦਾਂ ਦੇ ਜਿਹੜੀਆਂ NGOs ਆ ਉਹਨਾਂ ਦਾ ਸਾਥ ਦੇ ਕੇ।
ਜੀ ਵਿਨੀਤ ਧੀਰ ਜੀ, ਅਸੀਂ ਆਸ ਕਰਦੇ ਹਾਂ ਕਿ ਜਿਹੜੇ ਵੀ ਪ੍ਰੋਜੈਕਟ ਚੱਲ ਰਹੇ ਨੇ, ਜੋ ਤੁਸੀਂ ਸੋਚੇ ਨੇ, ਜਿੰਨੀਆਂ ਵੀ ਯੋਜਨਾਵਾਂ ਨੇ, ਉਹ ਆਪਣੇ ਵਕਤ ਦੇ ਮੁਤਾਬਿਕ ਮੁਕੰਮਲ ਹੋਣਗੀਆਂ ਔਰ ਸ਼ਹਿਰ ਦੇ ਵਿਕਾਸ ਲਈ ਤੁਸੀਂ ਇਸੇ ਤਰ੍ਹਾਂ ਉਪਰਾਲੇ ਕਰਦੇ ਰਹੋਗੇ। ਬਹੁਤ ਬਹੁਤ ਸ਼ੁਕਰੀਆ ਜੀ।
Thank you ਜੀ, ਧੰਨਵਾਦ ਜੀ, thank you.